ਤੁਹਾਡੇ ਲਈ ਅੱਜ ਇੱਕ ਸੁਨਹਿਰੀ ਮੌਕਾ ਹੀ ਲੈ ਕੇ ਪਹੁੰਚੇ ਹਾਂ ਜੀ। ਰੇਟ ਬਹੁਤ ਜਾਇਜ਼ ਮਿਲੂਗਾ। ਜਾਇਜ਼ ਦੇ ਵਿੱਚ ਇੱਕ ਸੁਨਹਿਰੀ ਮੌਕਾ ਇਹ ਹੈ ਜੀ, ਤੁਸੀਂ ਅੱਧੀ ਪੇਮੈਂਟ ਦੇ ਕੇ ਰਿਹਾਇਸ਼ ਕਰ ਸਕਦੇ ਹੋ। ਮਾਲਕ ਕਹਿੰਦੇ ਆ ਅੱਧੀ ਪੇਮੈਂਟ ਛੇ ਮਹੀਨੇ ਤੱਕ ਦੇ ਸਕਦੇ ਹੋ ਜੀ। ਬਾਕੀ ਆਪਾਂ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ ਜਿੰਨੇ ਤੁਸੀਂ ਦੇਖ ਰਹੇ ਹੋ। ਜੇ ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ ਹੈ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ। ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜਾ ਮਕਾਨ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਇਹਦੀ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਬਹੁਤ ਵਧੀਆ ਬਣਿਆ ਹੋਇਆ ਤੇ ਬਣਿਆ ਵੀ ਵਧੀਆ ਹੋਇਆ, ਤੁਹਾਨੂੰ ਪਸੰਦ ਆਊਗਾ, ਰੇਟ ਵੀ ਵਧੀਆ ਲੱਗੂਗਾ। ਬਾਕੀ ਪਹਿਲਾਂ ਤੁਸੀਂ ਦੇਖ ਲਓ, ਸਟਾਰਟਿੰਗ ਦੇ ਵਿੱਚ ਮੇਨ ਗੇਟ ਤੋਂ ਐਂਟਰੀ ਕਰਨ ਸਾਰ ਪਹਿਲਾਂ ਆਪਾਂ ਨੂੰ ਇੱਕ ਨਿੱਕੀ ਜਿਹੀ ਬੈਠਕ ਮਿਲ ਜੂਗੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਨੂੰ ਆਪਾਂ ਇੱਕ ਮਤਲਬ ਕਿ ਛੋਟਾ ਜਿਹਾ ਰੂਮ ਬਣਾਉਣਾ ਹੋਵੇ ਤਾਂ ਰੂਮ ਵੀ ਬਣ ਜੂਗਾ। ਜੇ ਇਹਨੂੰ ਆਪਾਂ ਸਟੋਰ ਰੂਮ ਬਣਾਉਣਾ ਹੋਵੇ ਤਾਂ ਸਟੋਰ ਰੂਮ ਵੀ ਬਣ ਜੂਗਾ। ਉਹ ਆਪਣੀ ਇੱਛਾ ਜੀ ਆਪਾਂ ਕੀ ਬਣਾਉਣਾ ਹੈ। ਬਾਕੀ ਰੰਗ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ, ਪਰ ਥੋੜਾ ਬਹੁਤਾ ਰੰਗ ਖਰਾਬ ਜ਼ਰੂਰ ਹੋਇਆ ਪਿਆ। ਤੁਹਾਨੂੰ ਪਹਿਲਾਂ ਹੀ ਦੱਸ ਦੇਣਾ, ਆਪਾਂ ਨੂੰ ਨੀਚੇ ਨੀਚੇ ਤੋਂ ਮਾੜਾ ਮੋਟਾ ਖਰਾਬ ਮਿਲੂਗਾ ਜੀ। ਬਾਕੀ ਜੋੜੀਆਂ ਗੇਟ ਸਾਰੇ ਲੱਗੇ ਹੋਏ ਨੇ। ਪਿੱਛੇ ਤੁਸੀਂ ਇੱਕ ਜਿਹੜਾ ਦੇਖਿਆ ਸੀ, ਉਹ ਤੋਂ ਅੱਗੇ ਥੋੜਾ ਜਿਹਾ ਆਪਾਂ ਚੱਲਾਂਗੇ ਤੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਚੁੱਕਾ। ਗੀਜ਼ਰ ਵਗੈਰਾ ਦੀ ਫਿਟਿੰਗ ਹੋਈ ਹੈ, ਗੀਜ਼ਰ ਆਪਾਂ ਨੂੰ ਲੱਗਿਆ ਹੋਇਆ ਦਿਖ ਵੀ ਰਿਹਾ ਤੇ ਵਧੀਆ ਬਾਥਰੂਮ ਆਪਾਂ ਨੂੰ ਮਿਲੂਗਾ। ਟਾਈਲਾਂ ਤਾਂ ਨਹੀਂ ਲੱਗੀਆਂ ਹੋਈਆਂ, ਪਰ ਟੂਟੀਆਂ ਟਾਟੀਆਂ ਜੋ ਵੀ ਹੁੰਦਾ ਸਾਰਾ ਕੁਝ ਇਹਨਾਂ ਨੇ ਲਗਵਾ ਰੱਖਿਆ। ਬਾਕੀ ਰੇਟ ਕਿੰਨਾ ਕੁ ਹੈ? ਦਸ ਕੁ ਲੱਖ ਰੁਪਿਆ ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਦਸ ਲੱਖ ਰੁਪਿਆ ਡਿਮਾਂਡ ਹੈ, ਤੁਸੀਂ ਜਾ ਕੇ ਦੇਖੋਗੇ। ਮਾਲਕ ਕਹਿੰਦੇ ਆ ਵੀ ਬਹਿ ਕੇ ਵੀ ਗੱਲ ਕਰ ਲਾਂਗੇ ਤੇ ਮਾਲਕ ਕਹਿੰਦੇ ਨੇ ਜੇ ਕਿਸੇ ਨੇ ਮਤਲਬ ਕਿ ਅੱਧੀ ਪੇਮੈਂਟ ਦੇਣੀ ਹੋਵੇ ਤੇ ਅੱਧੀ ਪੇਮੈਂਟ ਛੇ ਮਹੀਨੇ ਬਾਅਦ ਵੀ ਦੇ ਸਕਦੇ ਹੋ। ਕਈ ਵਾਰੀ ਹੁੰਦਾ ਜੀ ਆਪਣੀ ਪੇਮੈਂਟ ਪਿੱਛੋਂ ਆਉਣੀ ਹੁੰਦੀ ਹੈ, ਤਾਂ ਕਰਕੇ ਮਾਲਕ ਕਹਿੰਦੇ ਵੀ ਛੇ ਮਹੀਨੇ ਤੱਕ ਅਸੀਂ ਰੁਕ ਵੀ ਜਾਵਾਂਗੇ। ਜਦੋਂ ਅੱਧੀ ਪੇਮੈਂਟ ਤੁਸੀਂ ਕਰਤੀ, ਉਹ ਤੋਂ ਬਾਅਦ ਤੁਸੀਂ ਰਿਹਾਇਸ਼ ਕਰ ਸਕਦੇ ਹੋ ਤੇ ਲਿਖ ਲਿਖਾ ਕਰ ਲਾਂਗੇ। ਜਦੋਂ ਪੂਰੀ ਪੇਮੈਂਟ ਹੋ ਜੂਗੀ, ਉਹ ਤੋਂ ਬਾਅਦ ਰਜਿਸਟਰੀ ਕਰਵਾ ਦੇਵਾਂਗੇ। ਤੇ ਜਿਹੜੀ ਆਪਾਂ ਨੂੰ ਇਹ ਜਗ੍ਹਾ ਮਿਲੂਗੀ, ਇਹ ਰਜਿਸਟਰੀ ਵਾਲੀ ਜਗ੍ਹਾ ਹੈਗੀ। ਤੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਤੁਸੀਂ ਕਹਿੰਦੇ ਹੋ ਵੀ ਸਾਨੂੰ ਰਜਿਸਟਰੀ ਵਾਲੀ ਜਗ੍ਹਾ ਦਿਖਾਓ, ਤੇ ਅੱਜ ਆਪਾਂ ਰਜਿਸਟਰੀ ਵਾਲੀ ਜਗ੍ਹਾ 'ਚ ਜਮਾ ਸਸਤਾ ਘਰ ਲੈ ਕੇ ਪਹੁੰਚੇ ਹਾਂ। ਵਧੀਆ ਘਰ ਬਣਿਆ ਹੋਇਆ, ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਆਪਾਂ ਨੂੰ ਵਧੀਆ ਕਿਚਨ ਮਿਲ ਜੂਗਾ, ਇੱਕ ਰਸੋਈ ਵਧੀਆ ਬਣੀ ਹੋਈ ਹੈ ਤੇ ਰਸੋਈ ਦੀ ਵੀਡੀਓ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਵੀਡੀਓ ਆਪਾਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਤੋਂ ਮੰਗਵਾਈ ਹੈ ਤੇ ਵੀਡੀਓ ਵੀ ਇਹਨਾਂ ਨੇ ਸੋਹਣੀ ਬਣਾ ਕੇ ਭੇਜੀ ਹੈ, ਜਿਵੇਂ ਦੀ ਆਪਾਂ ਕਹਿੰਦੇ ਹੁੰਦੇ ਆ ਜੀ, ਬਿਲਕੁਲ ਆਰਾਮ ਨਾਲ ਤੇ ਵਧੀਆ ਤਰੀਕੇ ਨਾਲ ਸਾਰਾ ਕੁਝ ਇਹਨਾਂ ਨੇ ਘਰ ਦਾ ਦਿਖਾਇਆ ਗਾ। ਆਹ ਦੇਖੋ ਜੀ, ਰਸੋਈ ਬਣੀ ਹੋਈ ਹੈ ਤੇ ਆਪਾਂ ਨੂੰ ਸਾਰਾ ਕੁਝ ਵਧੀਆ ਮਿਲ ਜੂਗਾ, ਜਿਵੇਂ ਕਿ ਆਰ ਓ ਲੱਗਣ ਵਾਸਤੇ ਜਗ੍ਹਾ ਮਿਲ ਜੂਗੀ, ਸੈਲਫ ਬਣੀ ਹੋਈ ਹੈ ਡਬਲ, ਇੱਕ ਤਾਂ ਨੀਚੇ ਵਾਲੀ ਆ ਗਈ, ਇੱਕ ਉੱਪਰਲੀ ਆ ਗਈ ਸਮਾਨ ਰੱਖਣ ਵਾਸਤੇ। ਜੇ ਆਪਾਂ ਨੀਚੇ ਦੀ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਵਧੀਆ ਫਰਸ਼ ਲੱਗਿਆ ਹੋਇਆ ਮਿਲ ਜਾਊਗਾ। ਤੇ ਆਪਣਾ ਆ ਗਿਆ ਜੀ ਇਹ ਮੇਨ ਬੈੱਡਰੂਮ। ਦੇਖੋ ਤੁਸੀਂ, ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ, ਕਮੀ ਪੇਸ਼ੀ ਬੈੱਡਰੂਮ 'ਚ ਆਪਾਂ ਨੂੰ ਕੋਈ ਨਹੀਂ ਮਿਲਣੀ, ਕੋਈ ਇੱਦਾਂ ਨਹੀਂ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ ਬੈੱਡਰੂਮ 'ਚ, ਵਧੀਆ ਖੁੱਲ੍ਹਾ ਡੁੱਲਾ ਹੈਗਾ। ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ ਜੀ, ਦਸ ਲੱਖ ਰੁਪਈਆ ਡਿਮਾਂਡ ਹੈ ਤੇ ਦਸ ਲੱਖ ਰੁਪਈਆ ਡਿਮਾਂਡ ਹੈ ਤੇ ਮਾਲਕ ਕਹਿੰਦੇ ਆ ਵੀ ਮੌਕੇ 'ਤੇ ਘਾਟਾ ਵਾਧਾ ਵੀ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਮੇਨ ਗੱਲ ਇਹ ਹੈ ਵੀ ਅੱਧੇ ਪੈਸੇ ਦੇ ਕੇ ਆਪਾਂ ਰਿਹਾਇਸ਼ ਕਰ ਸਕਦੇ ਹਾਂ, ਜਿਵੇਂ ਕਿ ਦਸ ਲੱਖ ਦੇ ਵਿੱਚ ਜੇ ਸੌਦਾ ਹੁੰਦਾ, ਵੈਸੇ ਤਾਂ ਦਸ ਲੱਖ ਤੋਂ ਥੱਲੇ ਹੀ ਹੋਵੇਗਾ, ਮਾੜਾ ਮੋਟਾ ਘੱਟ ਵੀ ਜਾਣਗੇ ਮਾਲਕ। ਬਾਕੀ ਜੇ ਆਪਾਂ ਮੰਨ ਲਈਏ ਵੀ ਦਸ ਲੱਖ ਦਾ ਸੌਦਾ ਹੁੰਦਾ ਤਾਂ ਪੰਜ ਲੱਖ ਦੇ ਕੇ ਇੱਕ ਵਾਰੀ ਆਪਾਂ ਰਿਹਾਇਸ਼ ਕਰ ਸਕਦੇ ਹਾਂ। ਜਦੋਂ ਵੀ ਆਪਣੇ ਪੈਸੇ ਬਣਦੇ ਹੈ, ਜੇ ਆਪਣੇ ਬੈਕ ਸਾਈਡ ਤੋਂ ਕਿਸੇ ਪਾਸਿਓਂ ਆਉਣੇ ਹੁੰਦੇ ਹੈ ਤਾਂ ਪੰਜ ਲੱਖ ਰੁਪਈਆ ਦੋ ਮਹੀਨਿਆਂ ਨੂੰ, ਚਾਰ ਮਹੀਨਿਆਂ ਨੂੰ, ਛੇ ਮਹੀਨਿਆਂ ਨੂੰ ਆਪਾਂ ਰੋਕ ਕੇ ਦੇ ਸਕਦੇ ਹਾਂ। ਮਾਲਕ ਨੇ ਕਿਹਾ ਛੇ ਮਹੀਨੇ ਤੱਕ ਟਾਈਮ ਦੇ ਸਕਦੇ ਹਾਂ। ਬਾਕੀ ਵਧੀਆ ਘਰ ਬਣਿਆ ਹੋਇਆ ਤੇ ਆਪਾਂ ਨੂੰ ਹੋਰ ਕੀ ਚਾਹੀਦਾ ਜੀ, ਰੇਟ ਵੀ ਠੀਕ ਹੈ, ਜਗ੍ਹਾ ਵੀ ਰਜਿਸਟਰੀ ਵਾਲੀ ਹੈ। ਬਾਕੀ ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਤੁਹਾਨੂੰ ਮੋਬਾਈਲ ਨੰਬਰ ਮੈਂ ਕਨਫਰਮ ਕਰਵਾ ਦਿੰਦਾ ਜੀ। ਨੰਬਰ ਕਰੋ ਨੋਟ, ਬਾਹਠ ਅੱਠ ਸੌ ਚਾਲੀ ਨੱਬੇ ਦੋ ਸੌ ਛੱਬੀ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ ਜੀ, ਬਾਹਠ ਅੱਠ ਸੌ ਚਾਲੀ ਤੇ ਨੱਬੇ ਦੋ ਸੌ ਛੱਬੀ ਆਹ ਮਾਲਕ ਦਾ ਨੰਬਰ ਹੈ। ਇਸੇ ਨੰਬਰ 'ਤੇ ਤੁਹਾਡੀ ਪੂਰੀ ਗੱਲ ਹੋ ਜੂਗੀ, ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਲੋਕੇਸ਼ਨ ਰਹਿ ਗਈ, ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਆਪਣੇ ਕੋਲੇ ਜਿਹੜਾ ਆਹ ਘਰ ਪਹੁੰਚਿਆ ਲੁਧਿਆਣੇ ਖਾਸ ਏਰੀਏ 'ਚ ਪਹੁੰਚਿਆ, ਲੁਧਿਆਣਾ ਏਰੀਆ ਇਹਨਾਂ ਨੂੰ ਲੱਗਦਾ, ਜਲੰਧਰ ਬਾਈਪਾਸ ਤੋਂ ਥੋੜ੍ਹਾ ਜਿਹਾ ਅੱਗੇ ਜੱਸੀਆਂ ਰੇਲਵੇ ਲਾਈਨ ਕ੍ਰੋਸ ਕਰਕੇ ਅਸ਼ੀਆਨਾ ਕਲੋਨੀ ਬਣੀ ਹੋਈ ਹੈ। ਉਸ ਕਲੋਨੀ ਦੇ ਵਿੱਚ ਗਲੀ ਨੰਬਰ ਸੱਤ ਦੇ ਵਿੱਚ ਇਹ ਘਰ ਆਪਾਂ ਨੂੰ ਮਿਲੂਗਾ। ਕਿਸੇ ਨੇ ਵੀ ਜਾ ਕੇ ਦੇਖਣਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਵਧੀਆ ਘਰ ਹੈ ਜੀ, ਵਧੀਆ ਰੇਟ ਹੈ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਵਧੀਆ ਲੱਗ ਰਹੀ ਹੈ, ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਨਾਲ ਦੀ ਨਾਲ ਹਰ ਰੋਜ਼ ਆਪਣੀ ਨਵੀਂ ਵੀਡੀਓ ਕੋਠੀ ਘਰ ਮਕਾਨ ਹਰ ਰੋਜ਼ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ। ਤੇ Subscribe ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਕਰ ਦਿਆ ਕਰੋ ਜਿੰਨੇ ਤੁਸੀਂ ਦੇਖ ਰਹੇ ਹੋ, ਕਿਉਂਕਿ Subscribe ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ।
ਬਾਕੀ ਹਰ ਰੋਜ਼ ਆਪਾਂ ਘਰ, ਕੋਠੀ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਹੋਰ ਵੀ ਬਹੁਤ ਸਾਰੇ ਘਰ, ਕੋਠੀ, ਮਕਾਨ ਹਰ ਏਰੀਏ ਚੋਂ ਆਏ ਪਏ ਆ ਤੇ ਜਲਦੀ ਤੋਂ ਜਲਦੀ ਆਪਾਂ ਐਡ ਕਰੀ ਜਾਂਦੇ ਹਾਂ। ਬਾਕੀ ਅਗਲੀ ਵੀਡੀਓ 'ਚ ਜੇ ਤੁਹਾਨੂੰ ਤੁਹਾਡੀ ਫਰਮਾਇਸ਼ ਤੇ ਕੋਈ ਘਰ ਚਾਹੀਦਾ, ਕਿੰਨੇ ਰੇਟ ਦੇ ਵਿੱਚ ਆਪਾਂ ਕਿਹੜੇ ਏਰੀਆ 'ਚੋਂ ਲੈ ਕੇ ਪਹੁੰਚੀਏ, ਤੁਸੀਂ ਕਮੈਂਟ ਲਾਜ਼ਮੀ ਕਰਿਓ ਜੀ। ਨੀਚੇ ਲਿਖ ਦਿਓ ਕਿੰਨੇ ਰੇਟ 'ਚ ਘਰ ਚਾਹੀਦਾ, ਕੋਠੀ ਚਾਹੀਦੀ ਹੈ, ਮਕਾਨ ਚਾਹੀਦਾ, ਕਿਹੜੇ ਏਰੀਆ 'ਚੋਂ, ਕਿੰਨਾ ਕੁ ਮਤਲਬ ਕਿ ਰੇਟ ਤੁਹਾਨੂੰ ਚਾਹੀਦਾ, ਆਪਾਂ ਲੈ ਕੇ ਉਸ ਹਿਸਾਬ ਨਾਲ ਪਹੁੰਚ ਜਾਵਾਂਗੇ। ਬਾਕੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ ਤੇ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ, ਲੋਕੇਸ਼ਨ ਵੀ ਤੁਹਾਨੂੰ ਮੈਂ ਕਨਫਰਮ ਕਰਵਾਤੀ ਤੇ ਸਾਰਾ ਕੁਝ ਤੁਸੀਂ ਦੇਖ ਲਿਆ। ਜਗ੍ਹਾ ਆਪਾਂ ਨੂੰ ਸੱਠ ਗਜ਼ ਮਿਲੂਗੀ, ਸੱਠ ਗਜ਼ ਜਗ੍ਹਾ, ਰਜਿਸਟਰੀ ਵਾਲੀ ਜਗ੍ਹਾ ਹੈ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਜੀ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ Like share ਜ਼ਰੂਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ। ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਜਰੂਰ ਕਮੈਂਟ ਕਰਿਓ, ਲਾਈਕ ਵੀ ਕਰਿਓ ਤੇ ਮਿਲਦੇ ਹਾਂ ਜਲਦੀ ਆਪਾਂ। ਹੁਣ ਦਿਓ ਜੀ ਮੈਨੂੰ ਇਜਾਜ਼ਤ।